ਘਟਾ ਦਈਏ ਲੱਖ ਥੱਲੇ ਫਿਰ ਹੈ?
ਦੇਖ ਲਓ ਯਾਰ, ਥੋੜਾ ਮਾੜਾ ਮੋਟਾ ਕਰ ਦਾਂਗੇ, ਕੋਈ ਨਹੀਂ ਫਿਰ।
ਹੈਂ, ਮਾੜਾ ਮੋਟਾ ਨਹੀਂ ਫਿਰ, ਹੁਣ ਇੱਕੋ ਰੇਟ ਕਰਨਾ ਹੋਊ।
ਕਰਤਾ ਦਿਲ ਖੋਲ ਕੇ ਜਿਹੜੀ ਤੁਸੀਂ ਕਹਿਤੀ ਹੈ।
ਨੜਿਨਵੇਂ ਹਜ਼ਾਰ ਰੁਪਏ ਦੀ ਚੰਡੀਗੜ੍ਹ ਨੰਬਰ ਦੀ ਆਲਟੋ, ਪੂਰੇ ਚੰਡੀਗੜ੍ਹ ਦਾ ਰਿਕਾਰਡ ਆ, ਰੇਟ 'ਚ ਨਹੀਂ ਗੱਡੀ ਮਿਲਣੀ।
ਚੱਕੋ, ਜੈਨੂਅਨ ਜਿਹਾ ਪ੍ਰਾਈਸ
ਇੱਕ ਲੱਖ ਨੜਿਨਵੇਂ ਹਜ਼ਾਰ ਰੁਪਏ ਦੀ ਤੀਹ ਤੱਕ ਗੱਡੀ ਦੀ ਪਾਸਿੰਗ, ਚੰਡੀਗੜ੍ਹ ਨੰਬਰ ਦੇ ਨਾਲ, ਤੇਲ ਦੀ ਟੈਂਕੀ ਫ੍ਰੀ ਆਪਣੇ ਭਰਾ ਕੋਲ ਆ ਕੇ।
ਦੇਤੀ ਜੀ। ਤਾਂ ਡੀਜ਼ਲ ਟੈਂਕ ਫੁੱਲ ਕਰਾ ਕੇ ਦੇਵਾਂਗੇ ਜੀ।
ਲੈ ਬਈ, ਨੌ ਲੱਖ ਪਚਾਨਵੇਂ ਹਜ਼ਾਰ ਦੀ ਚੌਦਾਂ ਮਾਡਲ ਦੀ ਫੋਰਚੂਨਰ ਹੈ। ਆਪਣੇ ਕਿਸੇ ਪ੍ਰੋਫਾਈਲ ਪ੍ਰੋਫਾਈਲ ਘੈਂਟ ਹੈ ਵੀਰੇ, ਕਰਾ ਦਾਂਗੇ ਪੂਰਾ ਬਟਾ ਪੂਰਾ।
ਮੈਕਸਿਮਮ ਲੋਨ ਨੌ ਲੱਖ ਰੁਪਏ ਤੋਂ ਪਲੱਸ ਹੀ ਕਰਾ ਦਾਂਗੇ ਜੀ। ਆਪ ਨੂੰ ਪਚਾਨਵੇਂ ਹਜ਼ਾਰ ਰੁਪਏ ਦੀ
ਲੈ ਬਈ, ਪਚਾਨਵੇਂ ਹਜ਼ਾਰ ਦੀ ਆ ਗਈ। ਤੇ ਵੈਗਨਾਰ ਜੀ, ਬੀਬੀ ਤੇਰੇ ਵਾਲੇ ਆਏ ਹੋਏ ਹਨਾ, ਪੰਜ ਲੱਖ ਨੜਿਨਵੇਂ ਹਜ਼ਾਰ ਰੁਪਏ ਦਾ ਡਬਲਯੂ ਦਸ ਸਨਰੂਫ ਵਾਲਾ ਮਾਡਲ ਮਿੱਤਰੋ।
ਦਿੱਤੀ ਵੀਰ।
ਆਹ ਨੰਬਰ ਦੀ ਵੈਲਿਊ ਚੈੱਕ ਕਰ ਲਓ। ਤੇ ਵੀਰੋ, ਆਲਟੋ ਦੇ ਰੇਟ ਦੇ ਵਿੱਚ ਆਹ ਗੱਡੀ ਲੈ ਜਾਓ, ਲਕਸ ਲਗਜ਼ਰੀ ਹੈ, ਮਰਸੀਡੀਜ਼ ਦੀ ਈ ਕਲਾਸ ਈ ਦੋ ਸੌ ਅੱਸੀ। ਨੰਬਰ ਦੀ ਗੱਲ ਕਰੋਗੇ ਜ਼ੀਰੋ ਟ੍ਰਿਪਲ ਫੋਰ, ਦੋ ਢਾਈ ਲੱਖ ਦਾ ਨੰਬਰ ਹੈ ਵੀਰੇ ਕੱਲਾ।
ਪਲ ਚਾਰ ਨਾਲ ਬਿਲਕੁਲ ਜੀ ਬਿਲਕੁਲ, ਇੰਨੇ ਦੀ ਗੱਡੀ ਨਹੀਂ ਹੈਗੀ।
ਜੇ ਆਪਾਂ ਗੱਲ ਕਰੀਏ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕਹਿੰਦਾ ਜੀ ਪੰਜਾਬ ਦੀ ਇੱਕ ਮਸ਼ਹੂਰ ਕਾਰ ਮੰਡੀ ਬਈ, ਜਿੱਥੇ ਐ ਮੰਨ ਕੇ ਚੱਲੋ ਐਤਵਾਰ ਵਾਲੇ ਦਿਨ ਤਾਂ ਮੇਲਾ ਹੀ ਲੱਗਦਾ। ਇਹ ਆਪਣਾ ਹੈਗਾ ਜੀ manimajra, ਜਿੱਥੇ ਆਪਣੇ ਲੱਗਦਾ ਵੀਰੇ ਕਾਰ ਬਾਜ਼ਾਰ, ਤੇ ਭਰਾ ਆਪਣੇ ਨਾਲ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ।
ਤੇ ਇੱਕ ਵਾਰੀ ਆਪਣੇ ਆਫਿਸ ਦਾ ਨਾਮ ਕੀ ਹੈ? ਜੇ ਬਾਕੀ manimajra ਦੇ ਵਿੱਚ ਤਾਂ ਹੈਗੇ ਹੀ ਆ, ਵੀ ਆਫਿਸ ਦਾ ਨਾਮ ਕੀ ਹੈ ਤੇ ਆਪਣੇ ਨਾਲ ਜੇ ਕੰਟੈਕਟ ਕਰਨਾ ਹੈ ਵੀ ਨੀਅਰ ਬਾਏ ਆਪਣਾ ਆਫਿਸ ਕਿਹਦੇ ਲਵੇ ਪਿਆ?
ਜੀ। ਇਹ ਨੀਅਰ ਹਾਊਸਿੰਗ ਬੋਰਡ ਦੀ ਲਾਈਟਾਂ ਦੇ ਕੋਲ ਆਪਣਾ ਆਫਿਸ ਹੈਗਾ, ਜਿੱਥੇ ਕਾਰ ਬਾਜ਼ਾਰ ਲੱਗਦਾ ਹੈ। ਗੋਇਲ ਕਾਰਸ ਦੇ ਨਾਂ ਤੋਂ ਆਫਿਸ ਹੈਗਾ ਜੀ।
ਓਕੇ,
ਆਫਿਸ ਦਾ ਐਡਰੈਸ ਹੈਗਾ ਬੂਥ ਨੰਬਰ ਤੇਰਾਂ, ਪਾਕਟ ਇੱਕ, ਐਨ ਐਸ ਸੀ manimajrachandigarh.
ਉਹ ਜਿਹੜੇ ਸੈਂਟਰ ਦੇ ਵਿੱਚ ਵੀਰੇ ਮਿੰਨੀ ਬੂਥ ਬਣੇ ਹੋਏ ਨੇਗੇ, ਉਹਦੇ ਬਿਲਕੁਲ ਕਾਰਨਰ ਤੇ ਆਪਣਾ ਗੋਇਲ ਕਾਰਸ ਦੇ ਨਾਮ ਤੇ।
ਜੀ ਹਾਂਜੀ, ਗੋਇਲ ਕਾਰ ਦੇ ਨਾਂ ਤੋਂ ਹੈ ਜੀ।
ਭਰਾ ਹੋਰਾਂ ਦੇ ਸਕਰੀਨ ਤੇ ਨੰਬਰ ਚਲਾ ਦਾਂਗੇ। ਨਵਾਂ ਸਾਲ ਆਉਣ ਵਾਲਾ ਹੈ, ਗੱਡੀ ਆਪਾਂ ਤੁਹਾਨੂੰ ਦਵਾ ਦਾਂਗੇ ਸੈਕਿੰਡ ਹੈਂਡ। ਕੋਈ ਵੀਰ ਭਾਈ ਲੈਣਾ ਚਾਹੁੰਦਾ, ਚੰਗੀ ਕਾਰ ਦੀ ਗੱਲ ਕਰ ਰਿਹਾ। ਵੈਰਾਈਟੀ ਦੀ ਗੱਲ ਕਰੋਗੇ, ਇੱਕ ਵੀਰੇ ਸਟਾਕ ਦਿਖਾਓ ਵੀਰੇ, ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਣਾ ਵੀਰੇ। ਤੇ ਵੀਰੇ ਮੈਂ ਸ਼ੁਰੂ 'ਚ ਹੀ ਕਹਿਣਾ ਚਾਹੂੰਗਾ, ਹੁਣ ਕਹਿਣਗੇ ਭਰਾ ਗੱਡੀ ਲੈਣੀ ਆ ਵੀ ਗਿਫਟ ਵੀ ਨਾਲ ਚਾਹੀਦਾ ਫਿਰ।
ਬਿਲਕੁਲ ਜ਼ਰੂਰ ਦੇਵਾਂਗੇ ਜੀ ਗਿਫਟ, ਕਿਉਂਕਿ ਫੈਸਟੀਵਲ ਸੀਜ਼ਨ ਚੱਲਿਆ ਹੋਇਆ, ਗਿਫਟ ਤਾਂ ਬਣਦਾ ਹੈ।
ਹਾਂ,
ਸਾਰੀ ਗੱਡੀਆਂ ਦੇ ਨਾਲ ਕੁਝ ਨਾ ਕੁਝ ਗਿਫਟ ਜ਼ਰੂਰ ਦੇਵਾਂਗੇ ਜੀ।
ਅੱਛਾ, ਜਿਹੜੀ ਜਿਹੜੀ ਗੱਡੀ ਆਪਾਂ ਦਿਖਾਈ ਚੱਲੇ, ਕੋਈ ਨਾ ਕੋਈ ਗਿਫਟ ਆਪਾਂ ਦੇ ਕੇ ਤੋਰਾਂਗੇ ਹੀ ਤੋਰਾਂਗੇ।
ਹਾਂਜੀ, ਤੋਰਾਂਗੇ ਬਿਲਕੁਲ ਜੀ, ਜ਼ਰੂਰ ਜੀ।
ਜੇ ਗੱਲ ਰਹੂਗੀ ਰੇਟ ਦੀ, ਉਹ ਵੀ ਦੱਸਾਂਗੇ ਤੁਹਾਨੂੰ। ਬਾਕੀ ਆਪਣੇ ਭਰਾ ਬਹੁਤੇ ਕਹਿੰਦੇ ਨੇ ਕਿ ਲੋਨ ਵਗੈਰਾ ਦੀ ਫੈਸਿਲਿਟੀ ਅਵੇਲੇਬਲ ਹੈ ਵੀਰੇ?
ਲੋਨ ਫੈਸਿਲਿਟੀ ਅਵੇਲੇਬਲ ਹੈਗੇ ਜੀ, ਜਿਹਦੀ ਪ੍ਰੋਫਾਈਲ ਵਧੀਆ ਹੈ, ਹੰਡਰਡ ਪਰਸੈਂਟ ਲੋਨ ਕਰਾ ਕੇ ਦੇਵਾਂਗੇ ਜੀ। ਠੀਕ ਹੈ ਜੀ, ਔਰ ਮਿਨੀਮਮ ਡਾਊਨ ਪੇਮੈਂਟ ਤੇ ਗੱਡੀ ਆਪ ਨੂੰ ਦੇ ਕੇ ਹੀ ਭੇਜਾਂਗੇ ਜੀ।
ਚੱਕੋ ਬਾਈ, ਲੈ ਬਾਈ, ਜਿਹੜੇ ਆਪਣੇ ਭਰਾ ਦੀ ਪ੍ਰੋਫਾਈਲ ਬਾਹਲੀ ਚੰਗੀ ਹੁੰਦੀ ਹੈ, ਤੁਹਾਨੂੰ ਪਤਾ ਵੀ ਸਿਬਲ ਸਕੋਰ, ਟਰੈਕ ਵਗੈਰਾ, ਇਨਕਮ ਓਕੇ ਹੈ, ਮੈਂ ਕਹਿੰਦਾ ਪੂਰਾ ਬਟਾ ਪੂਰਾ ਲੋਨ ਕਰਵਾ ਦਾਂਗੇ।
ਬਿਲਕੁਲ ਜੀ ਬਿਲਕੁਲ।
ਲੈ ਬਈ, ਸਭ ਤੋਂ ਵੱਧ ਵਿਕਣ ਵਾਲੀ ਕਾਰ ਕਹਿੰਦਾ ਵੀ ਡਿੱਗੀ ਵਾਲੀ ਨਵੀਂ ਸ਼ੇਪ ਦੀ ਡਿਜ਼ਾਇਰ V D I diesel variant. ਵੀਰੇ ਮਾਡਲ ਕਿੰਨਾ ਇਹ?
ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, V D I variant ਇਹ, ਗੱਡੀ ਡੀਜ਼ਲ 'ਚ ਹੀ ਹੈ।
ਹਾਂਜੀ,
ਫਸਟ ਓਨਰ ਦੀ ਕਾਰ ਹੈ, ਪੰਚਕੂਲੇ ਦਾ ਲੋਕਲ ਨੰਬਰ ਹੈ, ਗੱਡੀ ਵੈਲ ਮੇਨਟੇਨ ਕਾਰ ਹੈ ਜੀ, ਸਾਰੀ ਉਹ ਸੀਲਡ ਗੱਡੀ ਹੈ ਜੀ। ਇਹਦਾ ਪ੍ਰਾਈਜ਼ ਹੈਗਾ ਜਿਹੜਾ ਆਪਾਂ ਇੱਕੋ ਹੀ ਪ੍ਰਾਈਸ 'ਚ ਹੀ ਦੇ ਦਾਂਗੇ ਗੱਡੀ ਦੋ ਲੱਖ ਪੈਂਹਠ ਹਜ਼ਾਰ ਰੁਪਏ 'ਚ।
ਲੈ ਬਾਈ,
ਤੇ ਆਪ ਨੂੰ ਆਫਰ ਵੀ ਇੱਕ ਦੇਵਾਂਗੇ, ਜਿਹੜਾ ਫੈਸਟੀਵਲ ਸੀਜ਼ਨ ਚੱਲ ਰਿਹਾ, ਇਹ ਗੱਡੀ ਦੀ ਟੈਂਕੀ ਫੁੱਲ ਵੀ ਕਰਾ ਕੇ ਦੇਵਾਂਗੇ ਜੀ।
ਲੈ ਬਈ, ਪਹਿਲੀ ਕਾਰ ਫਸਟ ਓਨਰ ਦੀ, ਦੋ ਲੱਖ ਪੈਂਹਠ, ਦੋ ਹਜ਼ਾਰ ਬਾਰਾਂ, ਡੀਜ਼ਲ ਵੇਰੀਐਂਟ ਦੇ ਨਾਲ ਹੈ ਡਿਜ਼ਾਇਰ। ਲੈ ਬਾਈ, ਹੁਣ ਆਪਾਂ ਤੁਹਾਨੂੰ ਦਵਾ ਦਈਏ ਫਿਰ ਝੋਟਾ ਹੈ ਹੀ ਹੈ।
ਬਿਲਕੁਲ ਜੀ, ਬਿਲਕੁਲ।
ਕਹਿੰਦਾ ਜੀ ਫੋਰਚੂਨਰ ਵਾਲਿਆਂ ਦਾ ਝੋਟਾ। ਲੈ ਬਾਈ, ਟੋਇਟਾ ਫੋਰਚੂਨਰ ਪੇਡ ਨੰਬਰ ਨਾਲ ਹੈ ਵੀਰੇ?
ਬਿਲਕੁਲ, ਪੇਡ ਨੰਬਰ ਨਾਲ ਦੇਵਾਂਗੇ। ਫੋਰਚੂਨਰ ਦੋ ਹਜ਼ਾਰ ਚੌਦਾਂ ਦਾ ਮਾਡਲ ਹੈ, ਫਸਟ ਓਨਰ ਹੈ, four by two automatic.
Automatic.
Chandigarh number ਹੈ ਜੀ, ਆਪਦੇ ਸਾਹਮਣੇ ਨੰਬਰ ਹੈ, ਵਿਦ ਰਿਕਾਰਡ ਚੱਲੀ ਹੈ ਇੱਕ ਲੱਖ ਸਤਾਈ ਹਜ਼ਾਰ।
ਓਕੇ।
ਫੁੱਲ ਇੰਸ਼ੋਰੈਂਸ ਹੈ ਗੱਡੀ ਤੇ, ਮੈਕਸਿਮਮ ਲੋਨ ਵੀ ਕਰਾ ਕੇ ਦੇਵਾਂਗੇ ਜੇ ਪ੍ਰੋਫਾਈਲ ਅੱਛੀ ਹੋਈ। ਗੱਡੀ ਆਪ ਨੂੰ ਇੱਕੋ ਹੀ ਪ੍ਰਾਈਸ ਦੇ ਦਾਂਗੇ ਨੌ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ। ਇਹ ਤੇ ਵੀ ਅਸੀਂ ਆਪ ਨੂੰ ਤੋਹਫਾ ਦੇਵਾਂਗੇ, ਗੱਡੀ ਦਾ ਡੀਜ਼ਲ ਟੈਂਕ ਫੁੱਲ ਕਰਾ ਕੇ ਦੇਵਾਂਗੇ ਜੀ।
ਲੈ ਬਈ, ਨੌ ਲੱਖ ਪਚਾਨਵੇਂ ਹਜ਼ਾਰ ਦੀ ਚੌਦਾਂ ਮਾਡਲ ਦੀ ਫੋਰਚੂਨਰ ਹੈ। ਆਪਣੇ ਕਿਸੇ ਪ੍ਰੋਫਾਈਲ ਪ੍ਰੋਫਾਈਲ ਘੈਂਟ ਹੈ ਵੀਰੇ, ਕਰਾ ਦਾਂਗੇ ਪੂਰਾ ਵੱਟਾ ਪੂਰਾ।
ਮੈਕਸਿਮਮ ਲੋਨ ਨੌ ਲੱਖ ਰੁਪਏ ਤੋਂ ਪਲੱਸ ਹੀ ਕਰਾ ਦਾਂਗੇ ਜੀ।
ਚੱਕੋ ਬਈ ਯਾਰ, ਹੋਰ ਕੀ ਆਫਰ ਭਾਲਦੇ ਹੋ? ਲਓ ਜੀ, ਇੱਕ ਆ ਗਿਆ ਆਪਣੇ ਕੋਲ ਸਵਿਫਟ ਵੀਰੇ, ਤੇ ਕੀ ਮਾਡਲ ਹੈ, ਕੀ ਡਿਟੇਲ ਆ?
ਸਵਿਫਟ V X I ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਪੈਟਰੋਲ ਦੀ ਗੱਡੀ ਹੈ, ਗੱਡੀ ਆਲਮੋਸਟ ਸਾਰੀ ਓਰੀਜਨਲ ਹੈ, ਵੈਲ ਮੇਨਟੇਨ ਕਾਰ ਹੈ ਜੀ।
ਓਕੇ।
ਇੰਟੀਰੀਅਰ ਵੀ ਦੇਖੋਗੇ ਤਾਂ ਸਾਫ ਸੁਥਰੇ ਸੀਟ ਕਵਰ ਪਏ ਹੈ, ਟਾਇਰ ਦੀ ਕੰਡੀਸ਼ਨ ਵੀ ਬਹੁਤ ਵਧੀਆ ਹੈ। ਇਹ ਵੀ ਗੱਡੀ ਆਪ ਨੂੰ ਇੱਕੋ ਹੀ ਰੇਟ ਦੇ ਦਾਂਗੇ ਜੀ ਤਿੰਨ ਲੱਖ ਦਸ ਹਜ਼ਾਰ ਰੁਪਏ 'ਚ ਜੀ।
ਓਕੇ, ਕਟਾ ਦਾਂ ਥੋੜਾ ਜਿਹਾ
ਵੀਰ ਜੀ, ਤਿੰਨ ਲੱਖ ਰੁਪਏ ਦੀ ਦੇ ਦਾਂਗੇ ਪੂਰੀ।
ਹੈ। ਲੈ ਬਈ, ਦੋ ਲੱਖ ਨੜਿਨਵੇਂ ਹਜ਼ਾਰ ਰੁਪਏ ਦੀ ਬਈ ਆ ਭਰਾ ਕੋਲੋਂ ਸਵਿਫਟ ਲੈ ਯਾਰ, ਹੋਰ ਕੀ ਭਾਲਦੇ ਹੋ?
ਦੇਤੀ ਵੀਰ,
ਤੇਲ ਦੀ ਟੈਂਕੀ ਫੁੱਲ ਨਾਲ ਦੇ ਦਾਂਗੇ।
ਦੇਤੀ।
ਲਓ ਜੀ, ਐਕਸ ਯੂ ਵੀ ਪੰਜ ਸੌ ਜੀ,
ਦੋ ਹਜ਼ਾਰ ਸੋਲਾਂ ਦਾ ਮਾਡਲ ਹੈ, ਐਕਸ ਵੀ ਨੰਬਰ ਪੇਡ ਹੈ, ਇਹ ਵੀ ਨੰਬਰ ਨਾਲ ਮਿਲ ਜੂਗਾ, ਪੰਚਕੂਲਾ ਨੰਬਰ ਹੈ ਇਹ।
ਇੱਕੀ ਸੌ ਮਨ ਦਾ ਲੱਖ ਪਲੱਸ ਦਾ ਨੰਬਰ ਹੈ ਹਨਾ ਵੀਰੇ।
ਇੱਕੀ ਸੌ ਜੀ, ਡਬਲਯੂ ਦਸ ਮਾਡਲ ਹੈ ਜੀ। ਔਰ ਇਹ ਗੱਡੀ ਵੀ ਇਹ ਲਾ ਲਓ ਵੈਲ ਮੇਨਟੇਨ ਕਾਰ ਹੈ, ਇਹ ਵੀ ਆਪ ਨੂੰ ਇੱਕੋ ਹੀ ਰੇਟ ਦੇ ਦਾਂਗੇ ਛੇ ਲੱਖ ਦਸ ਹਜ਼ਾਰ ਰੁਪਏ 'ਚ, ਇਹਦੀ ਵੀ ਟੈਂਕੀ ਫੁੱਲ ਕਰਕੇ ਦੇਵਾਂਗੇ ਜੀ।
ਬਾਈ ਕਹਿੰਦਾ ਛੇ ਲੱਖ ਦਸ, ਅੱਜ ਹੋਰ ਬੀਬੀ ਤੇਰਾਂ ਵਾਲੇ ਆਏ ਹੋਏ ਹਨਾ। ਪੰਜ ਲੱਖ ਨੜਿਨਵੇਂ ਹਜ਼ਾਰ ਰੁਪਏ ਦਾ ਡਬਲਯੂ ਦਸ ਸਨਰੂਫ ਵਾਲਾ ਮਾਡਲ ਮਿੱਤਰੋ।
ਦਿੱਤੀ ਵੀਰ,
ਆਹ ਨੰਬਰ ਦੀ ਵੈਲਿਊ ਚੈੱਕ ਕਰ ਲਓ, ਇੱਕੀ ਸੌ ਕੱਲਾ ਨੰਬਰ ਨਵਾਂ ਨਾ ਨਾ ਕਰਦੇ ਵੀਰੇ, ਲੱਖ ਰੁਪਏ ਦੇ ਡਿਗੜ ਹੋ ਗਿਆ।
ਸਵਾ ਲੱਖ ਰੁਪਏ ਤਾਂ ਘੱਟ ਨਹੀਂ ਹੈਗਾ ਜੀ ਨੰਬਰ
ਉਹੀ ਕਹਿੰਦਾ ਮੈਂ ਮਿੱਤਰੋ, ਚੱਕ ਲਓ ਬਈ। ਇਹ ਲੱਗੇ ਨੇ ਮਿੱਤਰੋ ਆਫਰ ਆਪਣੇ ਭਰਾ ਨੇ ਲਾਏ ਨੇ। ਕਰੇਟਾ ਜੀ
ਜੀ। ਕਰੇਟਾ ਲੈ ਕੇ ਆਏ ਹਾਂ ਆਟੋਮੈਟਿਕ ਦੋ ਹਜ਼ਾਰ ਉੱਨੀ ਮਾਡਲ, ਆਟੋਮੈਟਿਕ ਡੀਜ਼ਲ 'ਚ ਗੱਡੀ ਹੈ, ਚੰਡੀਗੜ੍ਹ ਦਾ ਲੋਕਲ ਨੰਬਰ ਹੈ।
ਉੱਨੀ,
ਇਹ ਵੀ ਗੱਡੀ ਆਪ ਨੂੰ ਇੱਕੋ ਹੀ ਰੇਟ ਦੇ ਦਾਂਗੇ, ਯੈਸ ਜਾਂ ਨੋ, ਜਿਹੜਾ ਕਹਿੰਦੇ ਆ ਪੂਰੀ ਮਾਰਕੀਟ ਦੀ ਚੈਲੰਜਿੰਗ ਪ੍ਰਾਈਸ, ਆਪ ਨੂੰ ਇੱਕੋ ਰੇਟ ਮਿਲੂਗੀ ਸੱਤ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਠੀਕ ਹੈ ਜੀ। ਲੈ ਬਈ, ਸੱਤ ਲੱਖ ਪਚਾਨਵੇਂ ਦੀ ਆਪਣੀ ਕਰੇਟਾ। ਲੈ ਬਈ, ਲਵਾ ਦਈਏ ਸੀਜ਼ਨ ਫਿਰ ਵਿਆਹਾਂ ਵਿਆਹਾਂ ਦਾ ਹੈ। ਕਹਿੰਦਾ ਜੀ ਡੋਲੀ ਵਾਲੀ ਕਾਰ ਖਾਸ।
ਬਿਲਕੁਲ ਜੀ,
ਮੈਂ ਮੈਂ ਦੱਸ ਦਿੰਦਾ ਭਰਾ, ਆਹ ਸੰਦਰੂਫ ਭਾਲ ਦੇਣਾ ਆਪਣੇ ਭਰਾ, ਕਿਉਂਕਿ ਉਹ ਫਿਰ ਉਹ ਕਈ ਭਰਾ ਕਹਿੰਦੇ ਨੇ ਕਿ ਯਾਰ ਬਈ ਯਾਰ ਪੈਸੇ ਵੀ ਕਮਾਉਣੇ ਨੇ ਹਨਾ, ਕੋਈ ਨਹੀਂ ਕਿ ਆਹ ਗੱਡੀ ਲੈ ਜਾਓ ਮਿੱਤਰੋ, ਕਮਾਈ ਕਰਕੇ ਦਊਗੀ।
ਬਿਲਕੁਲ ਜੀ, ਬਿਲਕੁਲ।
ਰੰਗ ਚਿੱਟਾ, ਡੀਜ਼ਲ ਹੈ ਵੀਰੇ?
ਪੈਟਰੋਲ ਗੱਡੀ, ਵੀਹ ਮਾਡਲ ਗੱਡੀ ਹੈ ਜੀ, ਸਾਰੀ ਹੋਈ ਓਰੀਜਨਲ, ਸਿੰਗਲ ਬੰਪਰ ਵੀ ਪੇਂਟ ਨਹੀਂ ਹੈਗਾ ਗੱਡੀ ਦਾ, ਟੌਪ ਐਂਡ ਮਾਡਲ ਹੈ, ਆਟੋਮੈਟਿਕ ਗੱਡੀ ਹੈ।
ਪੈਟਰੋਲ। ਲੈ ਬਾਈ,
ਇਹ ਵੀ ਗੱਡੀ ਆਪ ਨੂੰ ਦੇ ਦਾਂਗੇ ਇੱਕੋ ਹੀ ਪ੍ਰਾਈਸ 'ਚ ਨੌ ਲੱਖ ਪਚਾਸੀ ਹਜ਼ਾਰ ਰੁਪਏ ਚ।
ਨੌ ਲੱਖ ਪਚਾਸੀ ਦੀ। ਕਿਸੇ ਭਰਾ ਨੇ ਲੋਨ ਕਰਾਉਣਾ ਹੈ, ਪੰਜਾਹ ਸੱਠ ਹਜ਼ਾਰ ਰੁਪਏ ਲਿਆਉਣ।
ਬਿਲਕੁਲ ਜੀ, ਹੋ ਜਾਊਗਾ ਮੈਕਸਿਮਮ ਲੋਨ।
ਹਨਾ?
ਵਧੀਆ ਪ੍ਰੋਫਾਈਲ ਹੋਈ ਤਾਂ ਮੈਕਸਿਮਮ ਜ਼ੀਰੋ ਡਾਊਨ ਪੇਮੈਂਟ ਵੀ ਹੋ ਜਾਏਗੀ, ਜੇ ਵਧੀਆ ਪ੍ਰੋਫਾਈਲ ਰਹੀ ਉਹਨਾਂ ਦੀ।
ਆ ਇਹਨੂੰ ਕਹਿੰਦੇ ਨੇ ਦੁੱਖ ਤੋੜਦਾ ਬਾਈ ਤਾਂ, ਹਨਾ? ਜੇ ਤੁਹਾਡੀ ਪ੍ਰੋਫਾਈਲ ਘੈਂਟ ਆ, ਕਿਸੇ ਨੇ ਕੰਮ ਸ਼ੁਰੂ ਕਰਨਾ, ਆ ਫੁੱਲ ਬਟਾ ਫੁੱਲ ਲੋਨ ਤੇ ਗੱਡੀ ਚੁਕਾ ਦਾਂਗੇ। ਪ੍ਰੋਫਾਈਲ ਘੈਂਟ ਹੋਣੀ ਚਾਹੀਦੀ ਆ। ਆਪਣਾ ਸਨਰੂਫ ਵਾਲਾ ਆਟੋਮੈਟਿਕ ਪੈਟਰੋਲ ਦੋ ਹਜ਼ਾਰ ਇੱਕੀ ਮਾਡਲ, ਟੌਪ ਮਾਡਲ ਆ ਗਿਆ, ਹਨਾ?
Push button start. ਇਹ ਬੀ ਮਾਡਲ, ਸੌਰੀ ਵੀਰ ਜੀ।
ਲਓ ਬਾਈ, ਤੇ ਇੱਕ ਹੋਰ ਵਰਨਾ ਫਲੂਡਿਕ ਵੀਰੇ।
ਦੋ ਹਜ਼ਾਰ ਸੋਲਾਂ ਮਾਡਲ, ਡੀਜ਼ਲ ਮੈਨੂਅਲ, ਚੰਡੀਗੜ੍ਹ ਦਾ ਲੋਕਲ ਨੰਬਰ ਹੈ। ਇਹ ਗੱਡੀ ਵੀ ਆਪ ਨੂੰ ਇਹੋ ਜਿਹੇ ਰੇਟ 'ਚ ਹੀ ਦੇ ਦਾਂਗੇ, ਪੂਰੇ ਬਾਜ਼ਾਰ 'ਚ, ਪੂਰੇ ਸ਼ਹਿਰ 'ਚ ਹੀ ਨਹੀਂ ਦੇ ਸਕਦਾ ਕੋਈ। ਕਿੰਨੇ ਦੀ ਲੈ ਕੇ ਜਾਓਗੇ ਤੁਸੀਂ ਦੱਸੋ ਵੀਰ?
ਬਾਈ ਕਰਦਾ ਬਾਈ ਦੇ ਖੁੱਲੇ ਚੈਲੰਜ ਹੈ। ਦੋ ਹਜ਼ਾਰ ਉੱਨੀ ਮਾਡਲ ਦੀ ਵਰਨਾ, ਸੋਲਾਂ, ਡੀਜ਼ਲ ਦੀ ਕਰ ਦੋ।
ਦੋ ਹਜ਼ਾਰ ਸੋਲਾਂ ਮਾਡਲ ਵੀਰ, ਡੀਜ਼ਲ ਦੀ ਜੀ।
ਪੰਜ ਤੋਂ ਥੱਲੇ ਥੱਲੇ ਬਣਨੀ ਚਾਹੀਦੀ ਆ ਪਰ ਫਿਰ।
ਸਾਢੇ ਚਾਰ ਦੀ ਦੇ ਦਈਏ?
ਹੋਰ ਥੱਲੇ ਆ ਜਾਓ, ਹੋਰ ਆ ਜਾਓ।
ਸਵਾ ਚਾਰ ਦੀ? ਤਿੰਨ ਪਚਾਨਵੇਂ ਦੀ, ਇੱਕੋ ਹੀ ਰੇਟ ਵੀਰ, ਗੱਡੀ ਦਾ ਟੈਂਕ ਵੀ ਫੁੱਲ।
ਤੇ ਰਾਕਾ ਇਹਨੂੰ ਕਹਿੰਦੇ ਨੇ ਬਾਈ ਰੇਟ ਕਹਿੰਦਾ ਐਵੇਂ ਟੁੱਟਦੇ ਹੁੰਦੇ ਆ। ਤੇ ਵਰਨਾ ਫਲੂਡਿਕ ਜੀ
ਦੋ ਹਜ਼ਾਰ ਸਤਾਰਾਂ ਮਾਡਲ, ਲੋਕਲ ਚੰਡੀਗੜ੍ਹ ਦਾ number, first owner with record, ਚੱਲੀ ਵੀ ਅਠਾਹਠ ਗੱਡੀ ਦਾ।
ਅਠਾਹਠ ਹਜ਼ਾਰ ਚੱਲੀ ਹੋਈ ਹੈ।
ਬਿਲਕੁਲ ਜੀ, ਸਨਰੂਫ ਟੌਪ ਮਾਡਲ ਹੈ ਜੀ, push button start, keyless entry ਗੱਡੀ ਦੀ ਤੇ ਡੀਜ਼ਲ ਚ ਵੇਰੀਐਂਟ ਹੈ ਇਹ।
ਪੈਟਰੋਲ ਕੋ ਡੀਜ਼ਲ ਹੈ ਵੀਰੇ? ਡੀ
ਗੱਡੀ ਆਪ ਨੂੰ ਇੱਕੋ ਹੀ ਰੇਟ 'ਚ ਹੀ ਦੇ ਦਾਂਗੇ ਛੇ ਲੱਖ ਪਚੱਤਰ ਹਜ਼ਾਰ ਰੁਪਏ 'ਚ।
ਲੈ ਬਈ ਛੇ ਲੱਖ ਪਚੱਤਰ ਬਾਈ ਕਹਿੰਦਾ ਆ ਕੇ ਗਿਫਟ ਤਾਂ ਬਣਦੀ ਹੈ, ਤੇਲ ਦੀ ਟੈਂਕੀ, ਥੋੜਾ ਬਹੁਤ ਮਾਣ ਤਾਣ ਹੋ ਜੂ, ਥੋੜਾ ਬਹੁਤ, ਜ਼ਿਆਦਾ ਨਹੀਂ ਹੋਣਾ।
ਆਪ ਕਰਕੇ ਕਰ ਦਾਂਗੇ ਵੀਰ ਜੀ, ਆਪ ਦੀ ਫੈਮਿਲੀ ਦੀ।
ਗੱਡੀ ਘੈਂਟ ਹੈ। ਲੈ ਬਈ ਗੱਡੀਆਂ ਇੱਧਰ ਵਾਧੂ ਖੜੀਆਂ ਨੇਗੀਆਂ। ਲੈ ਦੱਸੋ ਜੀ ਫਿਰ ਕਿਹੜੀ ਦਿਖਾਉਂਗੇ? ਮਰਸੀਡੀਜ਼ ਅੱਜ ਦੇ ਦਈਏ ਫਿਰ।
ਮਰਸੀਡੀਜ਼
ਆਹ ਨੰਬਰ ਚੈੱਕ ਕਰੀ ਵੀਰੇ, ਜ਼ੀਰੋ ਟ੍ਰਿਪਲ ਫੋਰ। ਕਿੰਨੇ ਦਾ ਨੰਬਰ ਹੈ ਵੀਰੇ?
ਇਹ ਵੀਰ ਜੀ ਨੰਬਰ ਬਿਲਕੁਲ, ਗੱਡੀ ਨਹੀਂ ਇੰਨੇ ਦੀ, ਨੰਬਰ ਇੰਨੇ ਦਾ ਮਹਿੰਗਾ ਹੈਗਾ ਜੀ।
ਗੱਡੀ ਤੋਂ ਮਹਿੰਗਾ ਹੀ ਹੋਊ ਅੱਜ ਦੇ ਟਾਈਮ ਦੇ ਵਿੱਚ ਆ ਮਿੱਤਰ।
ਦੋ ਹਜ਼ਾਰ ਅੱਠ ਮਾਡਲ, ਡੀਜ਼ਲ ਆਟੋਮੈਟਿਕ, ਅਠਾਈ ਤੱਕ ਪਾਸ, ਸਾਰੀ ਓਰੀਜਨਲ, ਨਾਲ ਦਾ ਇੰਟੀਰੀਅਰ ਇਸ 'ਚ, ਜੈਨੂਅਨ ਚੱਲੀ ਵੀ ਕਾਰ ਹੈ।
ਦਿਖਾਈ ਵੀਰੇ, ਦੋ ਹਜ਼ਾਰ ਅੱਠ ਡੀਜ਼ਲ, ਓਕੇ ਠੀਕ ਹੈ ਜੀ।
ਗੱਡੀ 'ਚ ਇੱਕ ਰੁਪਏ ਦਾ ਕੰਮ ਨਹੀਂ ਹੁੰਦਾ ਜੀ। ਗੱਡੀ ਆਪ ਨੂੰ ਇੱਕੋ ਹੀ ਪ੍ਰਾਈਸ 'ਚ ਹੀ ਦੇ ਦਾਂਗੇ ਦੋ ਲੱਖ ਪਚੱਤਰ ਹਜ਼ਾਰ ਰੁਪਏ 'ਚ। ਇਸ ਤੋਂ ਜ਼ਿਆਦਾ ਤਾਂ ਨੰਬਰ ਹੈਗਾ ਵੀਰ ਜੀ।
ਓ ਮੇਰੇ ਵੀਰਾ, ਆਲਟੋ ਵਾਲੇ ਹੈ
ਆਲਟੋ ਦੇ ਰੇਟ ਤੋਂ ਵੱਧ।
ਉਹ ਬਰੇ ਵੀਰਾ, ਆਲਟੋ ਦੇ ਰੇਟ ਦੇ ਵਿੱਚ ਆ ਗੱਡੀ ਲੈ ਜਾਓ, ਲਕਸ ਲਗਜ਼ਰੀ ਹੈ ਮਰਸੀਡੀਜ਼ ਦੀ ਈ ਕਲਾਸ ਈ ਦੋ ਸੌ ਅੱਸੀ। ਨੰਬਰ ਦੀ ਗੱਲ ਕਰੋਗੇ ਜ਼ੀਰੋ ਟ੍ਰਿਪਲ ਫੋਰ, ਦੋ ਢਾਈ ਲੱਖ ਦਾ ਨੰਬਰ ਹੈ ਵੀਰੇ ਕੱਲਾ।
ਪਲ ਚਾਰ ਨਾਲ ਬਿਲਕੁਲ ਜੀ ਬਿਲਕੁਲ, ਇੰਨੇ ਦੀ ਗੱਡੀ ਨਹੀਂ ਹੈਗੀ।
ਜੇ ਆਪਾਂ ਗੱਲ ਕਰੀਏ ਇੰਨੀ ਵੀ ਗੱਡੀ, ਮਤਲਬ ਨੰਬਰ ਤਾਂ ਤੁਹਾਨੂੰ ਫਰੀ ਦੇ ਵਿੱਚ ਬਣ ਗਿਆ।
ਔਰ ਗੱਡੀ ਦੀ ਮਾਈਲੇਜ ਵੀ ਵੀਹ ਪਲੱਸ ਹੈਗੀ ਹੈ ਜੀ, ਆਟੋਮੈਟਿਕ।
ਤੇ ਬਲੈਰੋ ਜੀ?
ਬਲੈਰੋ ਦੋ ਹਜ਼ਾਰ ਅਠਾਰਾਂ ਮਾਡਲ, Z L X model ਹੈ। ਇਹ ਵੀ ਵੈਲ ਮੇਨਟੇਨ ਕਾਰ ਹੈ ਜੀ।
ਹਾਂਜੀ।
ਇਹ ਵੀ ਆਪ ਨੂੰ ਇਹ ਲਾ ਲਓ ਇਹੋ ਜਿਹੇ ਪ੍ਰਾਈਸ 'ਚ ਹੀ ਮਿਲ ਜੇਗੀ ਆਪ ਨੂੰ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਨਾ ਨਾ ਯਾਰ, ਮੇਰੇ ਵੀਰ, ਮੇਰੇ ਵੀਰ ਹੈ
ਅਠਾਰਾਂ ਮਾਡਲ ਦੇਤੀ ਜੀ, ਦੋ ਦੋ ਹਜ਼ਾਰ ਅਠਾਰਾਂ Z L X।
ਅਠਾਰਾਂ ਮਾਡਲ ਦੀ ਬਲੈਰੋ Z L X। ਬਾਈ ਯਾਰ ਕੋਈ ਮੇਰਾ ਭਰਾ ਸੁੱਟ ਲੈਣ ਚੱਲਿਆ ਨਾ, ਸਾਢੇ ਚਾਰ ਲੱਖ ਕਿਹਾ, ਸੋਲਾਂ ਸੋਲਾਂ ਮਾਡਲ ਦੀ ਆਉਂਦੀ ਹੋਊਗੀ, ਇੰਨੇ ਦੀ ਆਉਂਦੀ ਆ, ਇਦੂ ਘੱਟ ਨਹੀਂ।
ਹਾਂਜੀ ਬਿਲਕੁਲ ਜੀ
ਆਹ ਦੋ ਹਜ਼ਾਰ ਅਠਾਰਾਂ ਮਾਡਲ ਦੀ ਲੈ
ਵੀਰ ਜੀ, ਇਹ ਫੈਸਟੀਵਲ ਸੀਜ਼ਨ ਚੱਲਿਆ ਤਾਂ ਤਿਉਹਾਰ ਤੇ ਰੇ ਚੱਲਿਆ ਹੋਇਆ ਕੰਮ ਚੱਕਿਆ ਹੋਇਆ ਕਹਿਣ ਦਾ ਮਤਲਬ ਹੈ।
ਆ ਲੈ ਜਾਓ ਬਾਈ ਭਰਾ ਕੋਲੋਂ। ਤੇ ਆ ਵੀ ਆਪਣੀ ਹੈ ਜੀ।
ਆਹ ਸੋਲਡ ਹੋ ਗਈ ਜੀ।
ਆ ਲੈ ਬਾਈ ਆ ਜਾਓ, ਇੱਧਰਲੇ ਪਾਸੇ ਗੱਡੀਆਂ ਵਾਧੂ। ਡਿਜ਼ਾਇਰ ਚੰਡੀਗੜ੍ਹ ਨੰਬਰ ਦੀ ਆ ਮਿੱਤਰੋ, ਜੇ
ਦੋ ਹਜ਼ਾਰ ਬਾਰਾਂ, ਸੌਰੀ ਤੇਰਾਂ ਮਾਡਲ, ਡੀਜ਼ਲ,
ਤੇਰਾਂ ਡੀਜ਼ਲ ਜੀ।
Z Z X I model ਹੈ ਇਹ, sorry Z D I,
Petrol Z D top model ਆ ਗਿਆ ਜੀ।
Chandigarh ਦਾ ਲੋਕਲ ਨੰਬਰ ਹੈ, ਗੱਡੀ ਵੈਲ ਮੇਨਟੇਨ ਹੈ। ਇਹ ਵੀ ਆਪ ਨੂੰ ਇੱਕੋ ਹੀ ਪ੍ਰਾਈਸ 'ਚ ਹੀ ਦੇ ਦਾਂਗੇ, ਯੈਸ ਜਾਂ ਨੋ, ਤਿੰਨ ਲੱਖ ਦਸ ਹਜ਼ਾਰ ਰੁਪਏ 'ਚ
ਦੋ ਲੱਖ ਨੜਿਨਵੇਂ ਹਜ਼ਾਰ ਦੀ ਯਾਰ, ਠੀਕ ਹੈ, ਚੱਕ ਦੋ ਫੱਟੇ।
ਦੇਤੀ ਜੀ।
ਤੇ ਆਹ ਸਵਿਫਟ ਜੀ।
ਦੋ ਹਜ਼ਾਰ ਦਸ ਮਾਡਲ, ਤੀਹ ਤੱਕ ਪਾਸ, ਵੈਲ ਮੇਨਟੇਨ ਇਹ ਵੀ ਕਾਰ ਹੈ, ਪੈਟਰੋਲ ਦੀ ਕਾਰ ਹੈ ਜੀ।
ਹਾਂਜੀ,
ਸਾਰਾ ਸਟੀਰੀਓ ਵਗੈਰਾ, ਬਹੁਤ ਸਾਰੀ ਐਸੈਸਰੀ ਲੱਗੀ ਹੈ ਇਸ 'ਚ, ਇਹ ਵੀ ਸਾਰੀ ਨਾਲ ਦੀ ਹੈਗੀ ਹੈ।
ਓਕੇ ਜੀ।
ਤੇ ਗੱਡੀ ਇੱਕੋ ਰੇਟ ਮਿਲੂਗੀ ਆਪ ਨੂੰ ਦੋ ਲੱਖ ਦਸ ਹਜ਼ਾਰ ਰੁਪਏ 'ਚ,
ਐ ਨਾ ਕਰੋ ਫਿਰ, ਮੇਰਾ ਮਨ ਜਿਹਾ ਨਾ ਖਰਾਬ ਕਰਿਆ ਕਰੋ।
ਨਾਲ ਗਿਫਟ ਦੇਤਾ ਵੀਰੇ, ਟੈਂਕੀ ਫੁੱਲ ਚੱਕੋ,
ਹੋਰ ਕਰ ਦੋ ਥੋੜਾ ਜਿਹਾ, ਇੱਕੋ ਰੇਟ ਕਰ ਦੋ। ਇੱਕ
ਜਿਹੜਾ ਤੁਸੀਂ ਕਹਤਾ ਜੈਨੂਅਨ ਜਾਂ ਪ੍ਰਾਈਸ
ਇੱਕ ਲੱਖ ਨੜਿਨਵੇਂ ਹਜ਼ਾਰ ਰੁਪਏ ਦੀ ਤੀਹ ਤੱਕ ਗੱਡੀ ਦੀ ਪਾਸਿੰਗ, ਚੰਡੀਗੜ੍ਹ ਨੰਬਰ ਦੇ ਨਾਲ, ਤੇਲ ਦੀ ਟੈਂਕੀ ਫ੍ਰੀ।
ਦੇਤੀ ਜੀ।
ਆਪਣੇ ਭਰਾ ਕੋਲ ਆ ਕੇ ਇੱਕ ਚੀਜ਼ ਹੋਰ ਕਹਿਣਾ, ਗੱਡੀ ਹੱਥੋਂ ਨਾ ਨਿਕਲ ਜੇ, ਦਿੱਤੇ ਨੰਬਰ ਤੇ ਨਾ ਸਾਈ ਪਾ ਦਿਓ ਬਾਈ ਨੂੰ ਪੰਜ ਦਸ ਹਜ਼ਾਰ ਰੁਪਿਆ, ਬਾਈ ਸਾਡੀ ਗੱਡੀ ਸਾਈਡ ਤੇ ਲਾ ਸੀ, ਦੋ ਤਿੰਨ ਦਿਨਾਂ ਤੱਕ ਆ ਗਏ, ਹਨਾ ਜੀ।
ਬਿਲਕੁਲ ਬਿਲਕੁਲ ਜੀ।
ਤੇ ਇਸ ਤੋਂ ਬਾਅਦ ਆਪਣੇ ਕੋਲ ਆ ਗਈਆਂ ਜੀ ਕਰੋਲਾ ਐਲਟਿਸ, ਇਹ ਵੀ ਆਪਦੀ ਚ ਇੱਕ ਆਪਦੀ ਵੱਖਰੀ ਹੈ ਯਾਰ ਗੱਡੀ ਮਿੱਤਰੋ, ਸ਼ਾਹੀ ਜੀ ਕਾਰ।
ਕਰੋਲਾ ਆਲਟਿਸ, ਬਿਲਕੁਲ ਟੋਇਟਾ ਦਾ ਕਰੋਲਾ, ਜਿਹੜੇ ਬਈ ਘਰ ਦੇ ਲੈਂਦੇ ਆ, ਬੱਚੇ ਵਗੈਰਾ ਵਰਤਦੇ ਆ, ਉਹ ਵਾਲੀ ਗੱਡੀ ਨੇ ਇਹ।
ਹਾਂ, ਉਹ ਇੱਕ ਕਹਾਵਤ ਕਹਿੰਦੇ ਹੁੰਦੇ ਨੇ, ਕਹਿੰਦਾ ਦਾਦਾ ਲੈ ਲੂ ਪੋਤਾ ਚਲਾਊ।
ਬਿਲਕੁਲ ਜੀ ਬਿਲਕੁਲ। ਡੀਜ਼ਲ, ਦੋ ਹਜ਼ਾਰ ਗਿਆਰਾਂ ਮਾਡਲ, ਡੀਜ਼ਲ ਦਾ ਵੇਰੀਐਂਟ ਹੈ ਇਹ।
ਓਕੇ,
ਇਹ ਗੱਡੀ ਵੀ ਬਹੁਤ ਪਿਆਰੀ ਸੁੰਦਰ ਕਾਰ ਹੈਗੀ ਹੈ ਤੇ ਇਹ ਵੀ ਇੱਕੋ ਹੀ ਪ੍ਰਾਈਸ 'ਚ ਲੈ ਦਾਂਗੇ ਢਾਈ ਲੱਖ ਰੁਪਏ 'ਚ ਜੀ।
ਲੈ ਬਈ ਢਾਈ ਲੱਖ ਰੁਪਏ ਦੀ ਕਰੋਲਾ ਐਲਟਿਸ ਬਣ ਜੂ। ਵੈਗਨਾਰ ਜੀ।
ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਪੈਟਰੋਲ, ਸਾਰੀ ਓਰੀਜਨਲ, ਜਿਹੜੀ ਚੀਜ਼ ਆਪਾਂ ਕਹਾਂਗੇ ਉਹੀ ਮਿਲੇਗੀ, ਕੋਈ ਹੇਰ ਫੇਰ ਨਹੀਂ।
ਹੂੰ ਹਾਂਜੀ
ਬਾਜ਼ਾਰ 'ਚ ਬਹੁਤ ਕੁਝ ਹੁੰਦਾ ਕਿ ਵੀ ਆਹ ਦੇ ਦਾਂਗੇ, ਆਹ ਮਿਲ ਜੂਗੀ, ਆਪ ਨੂੰ ਇਹੀ ਇੱਕੋ ਹੀ ਪ੍ਰਾਈਸ ਦੇ ਦਾਂਗੇ ਦੋ ਲੱਖ ਦਸ ਹਜ਼ਾਰ ਰੁਪਏ 'ਚ।
ਹਾਂਜੀ, ਹਾਂ ਹਾਂ ਹਾਂ, ਇੱਕ ਲੱਖ ਨੜਿਨਵੇਂ ਦੀ ਲੈ ਜਾਓ, ਠੀਕ ਹੈ, ਤੇਲ ਦੀ ਟੈਂਕੀ ਦੇ ਦਾਂਗੇ ਨਾਲ, ਕੋਈ ਪਰਵਾਹ ਨਾ ਮੰਨਿਆ ਕਰੋ, ਚੱਕ ਦਿਆ ਕਰੋ ਹੱਟੇ। ਤੇ ਸਵਾਦ ਆ ਰਿਹਾ ਹੁੰਦਾ, ਸ਼ੇਅਰ ਕਰ ਦਿਆ ਕਰੋ ਆਪਣੇ, ਕਈ ਵਾਰ ਇਹੋ ਜਿਹੇ ਭਰਾ ਤੱਕ ਵੀਡੀਓ ਪਹੁੰਚ, ਜਿਹੜਾ ਯਾਰ ਕਹਿੰਦਾ ਕਿ ਯਾਰ ਚੰਗੀ ਕਾਰ ਘੱਟ ਰੇਟ ਲਾਉਣਾ ਆ, ਭਰਾ ਕੋਲੋਂ ਆ ਜਾਓ।
ਆਲਟੋ ਕੇ ਟਨ ਆ, ਜਿਨ੍ਹਾਂ ਦਾ ਬਜਟ ਘੱਟ ਹੈ ਨਾ ਜੀ, ਗੱਡੀ ਵੀ ਰੱਖਣੀ ਹੈ, ਘਰੇ ਲੈ ਕੇ ਜਾਣੀ ਹੈ ਤੇ ਬਾਈਕ ਦੇ ਰੇਟ 'ਚ ਗੱਡੀਆਂ ਚਾਹੀਦੀ ਹੈ, ਸਾਡੇ ਕੋਲ ਆਓ ਗੋਇਲਸ ਕਾਰ ਤੇ।
ਹਾਂ,
ਐਜੇ ਰੇਟ 'ਚ ਗੱਡੀ ਦੇਵਾਂਗੇ, ਪੂਰੇ ਸ਼ਹਿਰ 'ਚ ਨਹੀਂ ਮਿਲ ਸਕਦੀ ਆਪ ਨੂੰ।
ਲਓ ਜੀ, ਤੇ ਆਲਟੋ ਕੇ ਟੈਨ ਜੀ।
ਇਹ ਸਤਾਰਾਂ ਰਜਿਸਟਰਡ, ਅਠਾਰਾਂ ਫਸਟ ਓਨਰ, ਲੋਕਲ ਪੰਚਕੂਲੇ ਦਾ ਨੰਬਰ ਹੈ ਜੀ। ਸਾਰੀ ਹੋਈ ਬਹੁਤ ਸਾਫ ਸੁਥਰੀ ਕਾਰ ਹੈ, ਵੈਲ ਮੇਨਟੇਨ ਕਾਰ ਜਿਹਨੂੰ ਕਹਿੰਦੇ ਆ। ਇਹ ਵੀ ਆਪ ਨੂੰ ਇੱਕੋ ਹੀ ਪ੍ਰਾਈਸ 'ਚ ਹੀ ਦੇ ਦਾਂਗੇ ਦੋ ਲੱਖ ਪਚਾਸੀ ਹਜ਼ਾਰ ਰੁਪਏ 'ਚ।
ਹਾਂਜੀ,
ਇਸ 'ਚ ਮੈਕਸਿਮਮ ਲੋਨ ਵੀ ਕਰਾ ਦਾਂਗੇ ਆਪ ਦਾ। ਪ੍ਰੋਫਾਈਲ ਅੱਛੀ, ਪ੍ਰੋਫਾਈਲ ਹੰਡਰਡ ਪਰਸੈਂਟ ਸਹੀ ਹੋਣੀ ਚਾਹੀਦੀ ਹੈ ਜੀ।
ਫੁੱਲ ਬਟਾ ਫੁੱਲ ਕਰਾ ਦਾਂਗੇ। ਤੁਹਾਡੀ ਪ੍ਰੋਫਾਈਲ ਘੈਂਟ ਹੈਗਾ, ਰੁਪਈਆ ਨਾ ਲੈ ਕੇ ਆਓ, ਜੋ ਤੁਹਾਨੂੰ ਦੀ ਪ੍ਰੋਫਾਈਲ ਦਾ ਪਤਾ ਹੈ। ਦੋ ਲੱਖ ਪਚਾਸੀ ਕਹਿੰਦਾ ਬਾਈ, ਦੋ ਪਚਾਸੀ ਦਾ ਹੀ ਲੋਨ ਕਰਾ ਦਾਂਗੇ, ਤੇਲ ਦੀ ਟੈਂਕੀ ਨਾਲ ਫੁੱਲ ਦੇ ਦਾਂਗੇ।
ਬਿਲਕੁਲ,
ਤੇ ਸਵਿਫਟ ਜੀ, ਇਹ ਸੋਲਡ ਹੋ ਗਈ ਮਿੱਤਰੋ।
ਇਹ ਸੋਲਡ ਹੋ ਚੁੱਕੀ ਹੈ ਜੀ।
ਤੇ ਲਓ ਬਾਈ, ਤੇ ਇਹਦੀ ਧਮਾਕੇ ਫਿਰ ਹੁਣ ਕਹਿੰਦਾ ਵੀ ਮੋਟਰਸਾਈਕਲ ਦੇ ਮੁੱਲ ਦੇ ਵਿੱਚ
ਬਿਲਕੁਲ, ਜਿਨ੍ਹਾਂ ਦਾ ਮੋਟਰਸਾਈਕਲ ਹੈਗੀ ਹੈ ਬਈ, ਗੱਡੀ ਲੈਣੀ ਹੈ ਮੋਟਰਸਾਈਕਲ ਦੇ ਕੇ, ਤਾਂ ਉਹਨਾਂ ਦੇ ਵਾਸਤੇ ਗੱਡੀਆਂ ਖੜੀ ਹੈ ਛੋਟੇ ਬਜਟ 'ਚ, ਬੜੀਆਂ ਗੱਡੀਆਂ ਹਾਲੇ ਤੱਕ।
ਮੈਂ ਤੁਹਾਨੂੰ ਇੱਕ ਆਫਰ ਦੇ ਦਿੰਦਾ। ਮੇਰਾ ਭਰਾ ਕੋਈ ਨਵੇਂ ਸਾਲ ਤੇ ਨਵਾਂ ਮੋਟਰਸਾਈਕਲ ਲੈਣ ਚੱਲਿਆ, ਲੱਖ ਦੇ ਨੇੜੇ ਮੋਟਰਸਾਈਕਲ ਹੋ ਗਏ, ਭਾਵੇਂ ਜੀ ਐਸ ਟੀ ਘਟਾ ਕੇ ਲਾ ਲਓ, ਕੋਈ ਜ਼ਿਆਦਾ ਫਰਕ ਨਹੀਂ ਪਿਆ, ਪੰਜ ਛੇ ਹਜ਼ਾਰ ਦੀ ਫਰਕ ਪਿਆ, ਆ ਗੱਡੀ ਲੈ ਜਾਓ। ਹੁਣ ਗੱਡੀ ਲੱਖ ਤੋਂ ਵੀ ਘੱਟ ਰੇਟ 'ਚ ਗੱਡੀਆਂ ਦਊਂਗਾ ਚੰਗੀਆਂ। ਚੰਡੀਗੜ੍ਹ ਨੰਬਰ ਦੀ ਆਲਟੋ ਐਲ ਐਕਸ ਆਈ।
ਦੋ ਹਜ਼ਾਰ ਸੱਤ ਮਾਡਲ, ਸਤਾਈ ਤੱਕ ਪਾਸ, ਗੱਡੀ 'ਚ ਇੱਕ ਰੁਪਏ ਦਾ ਕੰਮ ਨਹੀਂ ਹੋਣਾ, ਗੱਡੀ 'ਚ ਤੇਲ ਪਵਾਓ ਤਾਂ ਇੰਜੋਏ ਕਰੋ।
ਹਾਂਜੀ,
ਇੱਕੋ ਹੀ ਰੇਟ ਦੇ ਦਾਂਗੇ ਇੱਕ ਲੱਖ ਦਸ ਹਜ਼ਾਰ ਰੁਪਏ 'ਚ।
ਇੱਕ ਲੱਖ ਦਸ ਕਹਿੰਦਾ ਬਾਈ।
ਹਾਂਜੀ।
ਹੈਂ, ਘਟਾ ਦਈਏ ਲੱਖ ਥੱਲੇ ਫਿਰ? ਹੈਂ?
ਦੇਖ ਲਓ ਯਾਰ, ਥੋੜਾ ਮਾੜਾ ਮੋਟਾ ਕਰ ਦਾਂਗੇ, ਕੋਈ ਨਹੀਂ ਫਿਰ।
ਹੈਂ, ਮਾੜਾ ਮੋਟਾ ਨਹੀਂ ਫਿਰ, ਹੁਣ ਇੱਕੋ ਰੇਟ ਕਰਨਾ ਉਹ।
ਕਰਤਾ ਦਿਲ ਖੋਲ ਕੇ ਜਿਹੜੀ ਤੁਸੀਂ ਕਹਿਤੀ ਹੈ।
ਨੜਿਨਵੇਂ ਹਜ਼ਾਰ ਰੁਪਏ ਦੀ ਚੰਡੀਗੜ੍ਹ ਨੰਬਰ ਦੀ ਆਲਟੋ, ਪੂਰੇ ਚੰਡੀਗੜ੍ਹ ਦਾ ਰਿਕਾਰਡ ਆ, ਰੇਟ 'ਚ ਨਹੀਂ ਗੱਡੀ ਮਿਲਣੀ।
ਚੱਕੋ।
ਸੈਂਟਰੋ ਜੀ।
ਦੋ ਹਜ਼ਾਰ ਸੱਤ ਮਾਡਲ, ਇਹ ਵੀ ਸਤਾਈ ਤੱਕ ਪਾਸ ਹੈ। ਗੱਡੀ ਦੀ ਅਸੈਸਰੀ ਬਹੁਤ ਵਧੀਆ ਲੱਗੀ ਹੋਈ ਹੈ, ਸਟੀਰੀਓ, ਸੀਟ ਕਵਰ, ਟਾਇਰ ਵੀ ਹੁਣੀ ਪਾਏ ਹੋਏ ਹੈ।
ਹਾਂਜੀ,
ਗੱਡੀ ਦਾ ਲੋਕਲ ਪੰਚਕੂਲੇ ਦਾ ਨੰਬਰ ਹੈ। ਬਹੁਤ ਹੀ ਪਿਆਰੀ ਗੱਡੀ ਹੈ। ਇਹ ਵੀ ਇੱਕੋ ਹੀ ਰੇਟ 'ਚ ਹੀ ਦੇ ਦਾਂਗੇ ਆਪ ਨੂੰ ਪਚਾਨਵੇਂ ਹਜ਼ਾਰ ਰੁਪਏ ਦੀ।
ਲੈ ਬਈ ਪਚਾਨਵੇਂ ਹਜ਼ਾਰ ਦੀ ਆ ਗਈ। ਤੇ ਵੈਗਨਾਰ ਜੀ?
ਦੋ ਹਜ਼ਾਰ ਗਿਆਰਾਂ ਰਜਿਸਟਰਡ ਬਾਰਾਂ, ਜਿਨ੍ਹਾਂ ਦੇ ਕੋਲ ਬਾਈਕ ਹੈ, ਰੱਖਣੀ ਗੱਡੀ ਹੈ, petrol plus C N G, double average, ਇੱਕੋ ਹੀ ਪ੍ਰਾਈਸ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਚ।
ਹਾਂਜੀ, ਇੱਕ ਲੱਖ ਪਚੱਤਰ।
ਨਿਊ ਮਾਡਲ 'ਚ ਆਫਟਰ ਮਾਰਕੀਟ ਅਲੋਏ ਪਏ ਹੋਏ ਆ ਗੱਡੀ 'ਚ।
ਲਓ ਵੀ, ਅਲਾਏ ਅਲੂਏ ਪਏ ਹੋਏ ਨੇ, ਸੋਹਣੀ ਬਣਾ ਰੱਖੀ ਆ। ਤੇ ਕੇ ਟੈਨ ਜੀ?
ਆਲਟੋ ਕੇ ਟੈਨ ਦੋ ਹਜ਼ਾਰ ਬਾਰਾਂ ਮਾਡਲ, ਇਹ ਵੀ ਆਪ ਨੂੰ ਇੱਕੋ ਹੀ ਰੇਟ 'ਚ ਹੀ ਦੇ ਦਾਂਗੇ। ਗੱਡੀ ਬਹੁਤ ਹੀ ਪਿਆਰੀ ਗੱਡੀ ਹੈ, ਇੱਕ ਇੱਕ ਲੱਖ ਸੌਰੀ ਪਚੱਤਰ ਹਜ਼ਾਰ ਰੁਪਏ 'ਚ।
ਲੈ ਬਈ ਇੱਕ ਲੱਖ ਪਚੱਤਰ ਹਜ਼ਾਰ ਦੀ ਆਈ ਟੈਨ ਜੀ।
ਦੋ ਹਜ਼ਾਰ ਦਸ ਮਾਡਲ ਆਈ ਟੈਨ, ਤੀਹ ਤੱਕ ਪਾਸ ਹੈਗੀ ਹੈ, new seat cover, brand new ਪੰਜ ਟਾਇਰ ਨੇ ਇਹਦੇ।
ਹਾਂਜੀ,
ਇਹ ਗੱਡੀ ਵੀ ਆਪ ਨੂੰ ਇੱਕੋ ਹੀ ਰੇਟ 'ਚ ਹੀ ਦੇ ਦਾਂਗੇ ਇੱਕ ਲੱਖ ਇਕੱਤੀ ਹਜ਼ਾਰ ਰੁਪਏ ਦੀ।
ਸ਼ਗਨ ਸਕੀਮ ਦੇ ਨਾਲ ਬਾਈ ਇੱਕ ਲੱਖ ਇਕੱਤੀ ਹਜ਼ਾਰ ਦੀ ਡੈਟਸਨ ਰੈਡੀ ਗੋ।
ਚੱਕੋ। ਆ ਦੋ ਹਜ਼ਾਰ ਚੌਦਾਂ ਮਾਡਲ ਪੈਟਰੋਲ ਦੀ ਗੱਡੀ, ਟਾਟਾ ਸੌਰੀ ਡੈਟਸਨ ਗੋ, ਪੈਟਰੋਲ 'ਚ ਹੀ ਗੱਡੀ ਆ।
ਹਾਂਜੀ,
ਇਹ ਵੀ ਆਪ ਨੂੰ ਇੱਕੋ ਹੀ ਪ੍ਰਾਈਸ 'ਚ ਹੀ ਦੇ ਦਾਂਗੇ ਇੱਕ ਲੱਖ ਇਕਾਹਠ ਹਜ਼ਾਰ ਰੁਪਏ ਦੀ।
ਇੱਕ ਲੱਖ ਇਕਾਹਠ ਹਜ਼ਾਰ ਰੁਪਏ ਦੀ। ਤੇ ਆਈ ਟੈਨ ਜੀ?
ਦੋ ਹਜ਼ਾਰ ਤੇਰਾਂ ਦਾ ਮਾਡਲ ਹੈ, ਸਾਰੇ ਪਾਰਟਸ ਨਾਲ ਦੇ ਹੈ, ਆਲ ਓਰੀਜਨਲ ਹੈ, ਸਿੰਗਲ ਬੰਪਰ ਗੱਡੀ ਦਾ ਪੇਂਟ ਹੈਗਾ। ਤੇਰਾਂ ਮਾਡਲ 'ਚ ਇਹ ਵੀ ਆਪ ਨੂੰ ਪੰਚਕੂਲੇ ਦਾ ਲੋਕਲ ਨੰਬਰ ਹੈ, ਇੱਕੋ ਪ੍ਰਾਈਸ 'ਚ ਹੀ ਦੇ ਦਾਂਗੇ ਆਪ ਨੂੰ ਗੱਡੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ।
ਓਕੇ ਜੀ, ਇੱਕ ਲੱਖ ਅੱਸੀ ਦੀ ਹੈ। ਡਿਜ਼ਾਇਰ ਜੀ?
ਆ ਸੈਂਟਰੋ।
ਸੈਂਟਰੋ ਬਾਈ, ਹੁੰਡਾਈ ਦੀ ਸੈਂਟਰੋ ਬਾਈ।
ਆਫਟਰ ਮਾਰਕੀਟ ਅਲੋਏ ਵੀਲ ਲੱਗੇ ਹੋਏ ਹੈ, ਬ੍ਰਾਂਡ ਨਿਊ ਸੀਟ ਕਵਰ ਪਾਏ ਹੋਏ ਹੈ ਗੱਡੀ ਦੇ, ਟਾਇਰ, ਇੰਜਨ ਵੈਲ ਮੇਨਟੇਨ, ਚੰਡੀਗੜ੍ਹ ਦਾ ਲੋਕਲ ਨੰਬਰ, ਦੋ ਹਜ਼ਾਰ ਅੱਠ ਮਾਡਲ, ਅਠਾਈ ਤੱਕ ਪਾਸ। ਕਿੰਨੇ ਦੀ ਲੈਣੀ ਹੈ ਭਾਈ ਸਾਹਿਬ?
ਦੇ ਦੋ ਅੰਡਰ ਲੱਖ ਜੀ।
ਚੱਕੋ ਪਚਾਨਵੇਂ ਹਜ਼ਾਰ ਰੁਪਏ ਦੀ।
ਪਚਾਨਵੇਂ ਹਜ਼ਾਰ ਰੁਪਏ ਦੀ, ਟਾਇਰ ਨਵੇਂ ਨੇ,
ਨਾਲ ਨਾਲ ਫੈਸਟੀਵਲ ਸੀਜ਼ਨ ਹੈ, ਦੇ ਦਈਏ, ਚੱਕੋ।
ਟੈਂਕੀ ਫੁੱਲ ਤੇਲ ਦੀ। ਚੱਕੋ ਬਾਈ, ਚੱਕ ਲਓ ਬਾਈ। ਤੇ ਆਈ ਟਵੰਟੀ ਜੀ?
ਇਹ ਦੋ ਹਜ਼ਾਰ ਨੌਂ ਮਾਡਲ ਹੈ, ਉਨੱਤੀ ਤੱਕ ਪਾਸ ਹੈ ਗੱਡੀ। ਆਪ ਨੂੰ ਇਹ ਸਿੰਗਲ ਪ੍ਰਾਈਸ ਹੀ ਮਿਲ ਜੂਗੀ, ਇੱਕੋ ਹੀ ਰੇਟ ਜਿਹਨੂੰ ਕਹਿੰਦੇ ਆ।
ਹਾਂ,
ਗੱਡੀ ਬਹੁਤ ਹੀ ਪਿਆਰੀ ਹੈ, ਸੋਹਣੀ ਜੀ ਗੱਡੀ ਹੈ, ਇੱਕ ਨੱਬੇ ਦੀ।
ਇੱਕ ਲੱਖ ਨੱਬੇ ਹਜ਼ਾਰ ਦੀ ਬਣ ਜਾਊ ਬਈ ਆਹ ਵਾਲੀ ਕਾਰ।
ਡਸਟਰ ਦੋ ਹਜ਼ਾਰ ਤੇਰਾਂ model, after market alloy wheels ਲੱਗੇ ਨੇ, ਵਧੀਆ seat cover, steering, music system, ਆਹ ਲਾ ਲਓ ਜਿਹਨੂੰ ਕਹਿੰਦੇ ਬੰਬ ਗੱਡੀ। ਡੀਜ਼ਲ 'ਚ ਮਾਈਲੇਜ ਬਹੁਤ ਵਧੀਆ ਇਹਦੀ। ਇਹ ਵੀ ਆਪ ਨੂੰ ਇੱਕੋ ਹੀ ਪ੍ਰਾਈਸ ਹੀ ਦੇ ਦਾਂਗੇ ਦੋ ਲੱਖ ਨੱਬੇ ਹਜ਼ਾਰ ਰੁਪਏ ਦੀ।
ਦੋ ਲੱਖ ਨੱਬੇ ਦੀ ਮਿਨੀ ਐਸਯੂਵੀ ਲੈ ਜਾਓ ਆ ਭਰਾ ਕੋਲੋਂ।
ਦੇਤੀ।
ਤੇ ਆ ਡਿਜ਼ਾਇਰ ਵਿਕ ਗਈ ਜੀ ਆਪਣੀ, ਹਨਾ?
ਹਾਂ ਜੀ।
ਲਓ ਬਾਈ, ਲਓ ਬਈ ਦੋਸਤੋ, ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਦੱਸਿਓ ਜੀ, ਤੇ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਭਰਾ ਹੋਰਾਂ ਦੇ ਨੰਬਰ ਤੇ ਐਡਰੈਸ ਸਕਰੀਨ ਤੇ ਚੱਲ ਰਹੀ ਜੀ। ਸਾਰਿਆਂ ਦਾ ਧੰਨਵਾਦ ਵੀਡੀਓ ਦੇਖਣ ਦੇ ਲਈ।